ਤੋਂ ਜੀਵਨ ਦੀਆਂ ਸਿੱਖ ਲੈ
ਵਡ ਭਾਗੀ ਸਤ ਸੰਗਤ ਪਾਵੇ, ਭਾਗਹੀਣ ਭਰਮ ਚੋਟਾਂ ਖਾਵੇ। ਬਿਨ ਭਾਗਾ ਸਤ ਸੰਗ ਨ ਲਭੈ, ਸੰਗ ਨ ਲਭੈ। ਬਿਨ ਭਾਗਾ ਸਤ ਸੰਗ ਨ ਲਭੈ, ਬਿਨ ਸੰਗਤ ਮੈਲ ਪਰੀਜੈ ਜੀਉ। ਪਰਮ ਸਤਿਕਾਰਯੋਗ ਗੁਰੂ ਕੀ ਗੋਦ ਦਾ ਨਿੱਘ ਮਾਣ ਰਹੇ ਗੁਰਮੁਖ ਜਨੋ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸੇਵਕ ਬਣਨਾ ਬੜਾ ਔਖਾ ਹੈ। ਸੇਵਕ ਬਣੇ ਉਹ ਮਹਾਨ, ਉਹ ਮਹਾਨ ਰੋਮ ਰੋਮ ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਨਾਲ ਰੰਗਿਆ ਹੋਇਆ ਹਿਰਦਾ, ਧੰਨ ਧੰਨ ਸੰਤ ਮਹਾਰਾਜ 20ਵੀਂ ਸਦੀ ਦੇ ਅਵਤਾਰ ਸੰਤ ਬਾਬਾ ਅਤਰ ਸਿੰਘ ਜੀ ਮਹਾਪੁਰਸ਼, ਜਿਨ੍ਹਾਂ ਦੇ ਅਨਿਲ ਸੇਵਕ ਅੱਜ ਆਏ ਸਾਲ ਉਹ ਮਹਾਪੁਰਸ਼ ਦੀ, ਸਾਧੂਆਂ ਦੀ ਆਪਾਂ ਯਾਦ ਮਨਾਉਣ ਵਾਸਤੇ ਅੱਜ ਸੰਤ ਬਾਬਾ ਸੁੱਚਾ ਸਿੰਘ ਜੀ ਸੰਤ ਸੇਵਕ ਜਥਾ ਪਰਿਵਾਰ ਨੇ, ਸਾਰੇ ਹੀ ਸਾਧੂਆਂ ਮਹਾਪੁਰਸ਼ਾਂ ਨੇ, ਇਸ ਸਥਾਨ ਦੇ ਜਿਤਨੇ ਵੀ ਸੇਵਾਦਾਰ ਸਾਡੀ ਸਤਿਕਾਰਯੋਗ ਸੰਤ ਬਾਬਾ ਸੰਜੀਤ ਸਿੰਘ ਜੀ, ਸੰਤ ਬਾਬਾ ਦਰਸ਼ਨ ਸਿੰਘ ਜੀ, ਸੰਤ ਬਾਬਾ ਸੁਖਵਿੰਦਰ ਜੀ ਕੀ ਸੋਨੀ ਜੀ, ਹੋਰ ਉਹਨਾਂ ਦੇ ਨਾਲ ਜਿਤਨੇ ਵੀ ਫਲਵਾੜੀ ਦੇ ਫੁੱਲ ਨੇ, ਸਾਰਿਆਂ ਨੇ ਹੀ ਇਕੱਤਰ ਹੋ ਕੇ ਕਿੰਨੇ ਸਮੇਂ ਤੋਂ ਆਪਾਂ ਕਿੰਨੀ ਸਾਲਾਨਾ ਵਰਸੀ ਅੱਜ ਉਹਨਾਂ ਦੀ ਯਾਦ ਦੇ ਵਿੱਚ ਪਰਸੋਂ ਤੋਂ ਲੈ ਕੇ ਅਖੰਡ ਜਾਪ ਪ੍ਰਾਰੰਭ ਸੀਗੇ। ਸਤਿਗੁਰੂ ਦੇ ਪਿਆਰਿਆਂ ਨੇ ਆਪਾਂ ਨੂੰ ਉਸ ਮਾਲਕ ਦੇ ਰੱਬੀ ਅੰਮ੍ਰਿਤ ਭਰੇ ਨੌਵੇਂ ਸ਼ਲੋਕਾਂ ਦੇ ਬਚਨ ਸੁਣਾ ਕੇ ਨਿਹਾਲ ਕੀਤਾ। ਸਤਿਗੁਰੂ ਤੀਜੇ ਪਾਤਸ਼ਾਹ ਕਹਿੰਦੇ ਨੇ, ਸਤਿਗੁਰੂ ਨੌਵੇਂ ਪਾਤਸ਼ਾਹ ਕਹਿ ਰਹੇ ਨੇ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ।
ਅਕਾਰਥ ਸ਼ਬਦ ਹੈ, ਇੱਕ ਸ਼ਕਾਰਥ ਸ਼ਬਦ ਹੈ। ਅਕਾਰਥ ਬੇਅਰਥ ਚਲਿਆ ਗਿਆ, ਸਕਾਰਥ ਹੈ ਉਹਦੇ ਲੇਖੇ ਲੱਗ ਗਿਆ, ਆਇਆ ਸਫਲ ਹੋ ਗਿਆ। ਮੇਰੇ ਸਤਿਗੁਰੂ ਕਹਿ ਰਹੇ ਨੇ, ਗੁਣ ਗੋਬਿੰਦ ਗਾਇਓ ਨਹੀਂ ਭਾਈ, ਸੰਸਾਰ ਦੇ ਗੁਣ ਗਾਉਂਦਾ ਰਿਹਾ ਸਾਰੀ ਜ਼ਿੰਦਗੀ, ਪਰ ਜੇ ਰੱਬ ਦੇ ਗੁਣ ਨਹੀਂ ਗਾਏ, ਇਸ ਸੰਸਾਰ ਦੇ ਵਿੱਚੋਂ ਖਾਲੀ ਚਲਿਆ ਜਾਵੇਂਗਾ, ਹਾਰ ਕੇ ਚਲਿਆ ਜਾਵੇਂਗਾ। ਕਿਉਂਕਿ ਆਪਾਂ ਨੇ ਵਣਜ ਕਰਨਾ ਹੈ। ਗੁਰੂ ਸਾਹਿਬ ਵਣਜ ਦੀ ਗੱਲ ਕਰਦੇ ਨੇ, ਕਿਹੜੇ ਵਣਜ ਦੀ ਗੱਲ ਕਰਦੇ ਨੇ, ਕਿਹੜੀ ਵਸਤੂ ਖਰੀਦਣ ਦੀ ਗੱਲ ਕਰਦੇ ਨੇ।